ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ ਐਮਐਲਏ ਰਹੇ ਕੁੰਵਰ ਵਿਜੇ ਪ੍ਰਤਾਪ ਨੇ ਤਰਨ ਤਾਰਨ ਦੇ ਵਿੱਚ ਜਦੋਂ ਵੋਟਾਂ ਪਈਆਂ ਤੇ ਜਿਹੜਾ ਉੱਥੇ ਪੁਲਿਸ ਨੇ ਜੋ ਕੁਝ ਕੀਤਾ ਉਹਦੇ ਬਾਰੇ ਬਹੁਤ ਵੱਡਾ ਤੇ ਵਿਵਾਦਿਤ ਬਿਆਨ ਦਿੱਤਾ ਤੇ ਉਹਦੇ ਉੱਪਰ ਕਈ ਤਰ੍ਹਾਂ ਦੀ ਚਰਚਾ ਜਿਹੜੀ ਆ ਉਹ ਚੱਲੀ ਹੈ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਨੇ ਬਹੁਤ ਵੱਡੀਆਂ ਗੱਲਾਂ ਤਰਨ ਤਾਰਨ ਦੀ ਚੋਣ ਵਿੱਚ ਪੁਲਿਸ ਬਾਰੇ ਬੋਲੀਆਂ ਨੇ। ਕੀ ਬੋਲਿਆ ਉਹ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ, ਪੰਜਾਬ ਸਰਕਾਰ ਨੇ ਸਰਪੰਚਾਂ ਬਾਰੇ ਨਵਾਂ ਤੇ ਵੱਡਾ ਫੈਸਲਾ ਕੱਢ ਮਾਰਿਆ। ਉਹ ਫੈਸਲਾ ਕੀ ਹੈ ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਤੀਜੀ ਵੱਡੀ ਖਬਰ ਹੈ, ਕੇਂਦਰੀ ਮੰਤਰੀ ਨੇ ਕੇਂਦਰੀ ਮੰਤਰੀ ਨੇ ਇੱਕ ਅਜਿਹਾ ਬਿਆਨ ਦਿੱਤਾ ਹੈ ਜਿਹਦੇ ਉੱਪਰ ਪੰਜਾਬ ਦੇ ਵਿੱਚੋਂ ਬਹੁਤ ਸਾਰੀਆਂ ਆਵਾਜ਼ਾਂ ਉੱਠੀਆਂ ਨੇ। ਅਮਿਤੋਜ ਮਾਨ ਨੇ ਵੀ ਜਵਾਬ ਦਿੱਤਾ ਹੈ। ਪੂਰਾ ਮਾਮਲਾ ਕੀ ਹੈ ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਚੌਥੀ ਖਬਰ ਹੈ, ਆਉਣ ਵਾਲੇ ਕੱਲ ਨੂੰ ਵੋਟਾਂ ਦਾ ਨਤੀਜਾ ਆ ਰਿਹਾ ਹੈ। ਨਿੱਤਰੂ ਵੜੇਵੇਂ ਖਾਣੀ ਕੁੰਡੀਆਂ ਦੇ ਸਿੰਗ ਫਸ ਗਏ, ਉਹ ਕੱਲ ਨੂੰ ਪਤਾ ਲੱਗੇਗਾ। ਪਰ ਉਹਦੇ ਬਾਰੇ ਜਿਹੜੀ ਅਪਡੇਟ ਹੈ, ਕੱਲ ਦੇ ਵੋਟ ਨਤੀਜੇ ਬਾਰੇ ਜਿਹੜੇ ਐਗਜ਼ਿਟ ਪੋਲ ਆਏ ਨੇ ਉਹਨਾਂ ਤੇ ਆਪਾਂ ਗੱਲ ਕਰਾਂਗੇ। ਪਹਿਲੀ ਤੋਂ ਸ਼ੁਰੂ ਕਰੀਏ। ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ ਤੇ ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰ ਲਵੋ ਤੇ ਜਿਹੜਾ ਘੰਟੀ ਵਾਲਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ ਤਾਂ ਕਿ ਅਹਿਮ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਕੋਲ ਟਾਈਮ ਸਿਰ ਪਹੁੰਚਦੇ ਰਹਿਣ। ਮਿੱਤਰ ਪਿਆਰਿਓ, ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਤੋਂ ਜਿਹੜੇ ਜਿੱਤੇ ਹੋਏ ਐਮਐਲਏ ਕੁੰਵਰ ਵਿਜੇ ਪ੍ਰਤਾਪ, ਜਿਨ੍ਹਾਂ ਨੂੰ ਹੁਣ ਆਮ ਆਦਮੀ ਪਾਰਟੀ ਨੇ ਬਾਹਰ ਕੱਢ ਦਿੱਤਾ ਹੋਇਆ, ਉਹਨਾਂ ਨੇ ਤਰਨਤਾਰਨ ਦੀਆਂ ਚੋਣਾਂ ਬਾਰੇ ਬਹੁਤ ਵੱਡਾ ਬਿਆਨ ਦਿੱਤਾ ਹੈ ਤੇ ਪੁਲਿਸ ਦੇ ਉੱਪਰ ਕਈ ਵੱਡੀਆਂ ਟਿੱਪਣੀਆਂ ਕੀਤੀਆਂ ਨੇ। ਤਰਨਤਾਰਨ ਦੀਆਂ ਵੋਟਾਂ ਦੇ ਵਿੱਚ ਪੁਲਿਸ ਦਾ ਕੀ ਰੋਲ ਰਿਹਾ, ਪੁਲਿਸ ਨੇ ਕੀ ਕੀ ਕੀਤਾ, ਪੁਲਿਸ ਦੇ ਵੱਡੇ ਅਫਸਰਾਂ ਤੇ ਚੋਣ ਕਮਿਸ਼ਨ ਨੂੰ ਕਾਰਵਾਈਆਂ ਕਿਉਂ ਕਰਨੀਆਂ ਪਈਆਂ, ਇਹਦੇ ਬਾਰੇ ਕੁੰਵਰ ਵਿਜੇ ਪ੍ਰਤਾਪ ਨੇ ਕੀ ਕੀ ਕਿਹਾ, ਇੱਕ ਇੱਕ ਗੱਲ ਮੈਂ ਤੁਹਾਨੂੰ ਦੱਸਦਾ। ਕੁੰਵਰ ਵਿਜੇ ਪ੍ਰਤਾਪ ਜਿਹੜਾ ਖੁਦ ਇੱਕ ਆਈਪੀਐਸ ਪੁਲਿਸ ਅਫਸਰ ਰਿਹਾ, ਪੁਲਿਸ ਦੇ ਇੱਕ ਬਹੁਤ ਵੱਡੇ ਅਹੁਦੇ ਆਈਜੀ ਰੈਂਕ ਤੱਕ ਕੁੰਵਰ ਵਿਜੇ ਪ੍ਰਤਾਪ ਰਿਹਾ ਤੇ ਕੁੰਵਰ ਵਿਜੇ ਪ੍ਰਤਾਪ ਨੂੰ ਭਗਵੰਤ ਮਾਨ ਤੇ ਕੇਜਰੀਵਾਲ ਨੇ ਆਪ ਆਪਣੀ ਪਾਰਟੀ ਸ਼ਾਮਲ ਕਰਾਇਆ ਸੀ ਤੇ ਬੜੀਆਂ ਤਾਰੀਫਾਂ ਦੇ ਪੁਲ ਬੰਨੇ ਸੀ ਵੀ ਇਮਾਨਦਾਰ ਬਹੁਤ ਹੈ, ਸੱਚਾ ਸੁੱਚਾ ਬਹੁਤ ਹੈ। ਪਰ ਜਦੋਂ ਉਸੇ ਕੁੰਵਰ ਵਿਜੇ ਪ੍ਰਤਾਪ ਨੇ ਆਮ ਆਦਮੀ ਪਾਰਟੀ 'ਚ ਆ ਕੇ ਜਿੱਤ ਕੇ ਤੇ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਹੀ ਵੱਡੇ ਸਵਾਲ ਉਠਾਉਣੇ ਸ਼ੁਰੂ ਕੀਤੇ ਤਾਂ ਫਿਰ ਉਹ ਜ਼ਹਿਰ ਵਾਂਗ ਲੱਗਣਾ ਸ਼ੁਰੂ ਹੋ ਗਿਆ, ਫਿਰ ਉਹ ਕੌੜਾ ਲੱਗਣਾ ਸ਼ੁਰੂ ਹੋ ਗਿਆ ਤੇ ਫਿਰ ਕੁੰਵਰ ਵਿਜੇ ਪ੍ਰਤਾਪ ਨੂੰ ਬਾਹਰ ਦਾ ਰਸਤਾ। ਪਰ ਹੁਣ ਕੁੰਵਰ ਵਿਜੇ ਪ੍ਰਤਾਪ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਤਰਨਤਾਰਨ ਦੀ ਚੋਣ ਬਾਰੇ ਕਿਹਾ। ਉਹ ਕਹਿੰਦਾ ਕਿ ਜਿਹੜੀ ਡੈਮੋਕ੍ਰੇਸੀ ਹੈ ਇਹ ਬਾਏ ਦਾ ਪੀਪਲ ਹੋਣੀ ਚਾਹੀਦੀ ਹੈ, ਪਰ ਇਹ ਬਾਏ ਦਾ ਪੁਲਿਸ ਹੋ ਚੁੱਕੀ ਹੈ। ਕੁੰਵਰ ਵਿਜੇ ਪ੍ਰਤਾਪ ਦੀ ਇਹ ਗੱਲ ਬਹੁਤ ਸਾਰੇ ਲੋਕਾਂ ਨੂੰ ਠੀਕ ਲੱਗੀ ਹੈ। ਲੋਕਤੰਤਰ ਲੋਕਾਂ ਦੁਆਰਾ ਲੋਕਾਂ ਲਈ ਹੋਣਾ ਚਾਹੀਦਾ, ਪਰ ਲੋਕਤੰਤਰ ਪੁਲਿਸ ਦੁਆਰਾ ਰਾਜਨੀਤੀਵਾਨਾਂ ਲਈ ਜਦੋਂ ਹੋ ਜਾਂਦਾ ਤਾਂ ਉੱਥੇ ਫਿਰ ਪ੍ਰੋਬਲਮ ਹੈ। ਇਹਦੇ ਉੱਪਰ ਕੁੰਵਰ ਵਿਜੇ ਪ੍ਰਤਾਪ ਨੇ ਸਿੱਧਾ ਕਿਹਾ, ਉਹ ਕਹਿੰਦਾ ਕਿ ਪੁਲਿਸ ਦੀ ਬਹੁਤ ਦੁਰਵਰਤੋਂ ਹੁੰਦੀ ਹੈ ਔਰ ਤਰਨਤਾਰਨ ਦੀਆਂ ਚੋਣਾਂ ਜਿਹੜੀ ਜਿਮਨੀ ਚੋਣ ਸੀ ਇਹਦੇ ਵਿੱਚ ਵੀ ਹੋਈ ਹੈ। ਇਸੇ ਕਰਕੇ ਚੋਣ ਕਮਿਸ਼ਨ ਨੂੰ ਤਿੰਨ ਵੱਡੇ ਪੁਲਿਸ ਅਫਸਰ ਜਿਹੜੇ ਨੇ ਉਹ ਹਟਾਉਣੇ ਪਏ। ਉਹਨਾਂ ਤੇ ਚਾਰ ਚਾਰ ਵੱਡੇ ਪੁਲਿਸ ਅਫਸਰਾਂ ਤੇ ਤਰਨਤਾਰਨ ਦੀ ਜਿਮਨੀ ਚੋਣ 'ਚ ਚੋਣ ਕਮਿਸ਼ਨ ਨੂੰ ਕਾਰਵਾਈ ਕਰਨੀ ਪਈ। ਜਿਹੜੀ ਜ਼ਿਲ੍ਹਾ ਪੁਲਿਸ ਮੁਖੀ ਲਾਈ ਹੋਈ ਸੀ ਮੈਡਮ ਡਾਕਟਰ ਗਰੇਵਾਲ ਐਸਐਸਪੀ, ਉਹਨੂੰ ਸਸਪੈਂਡ ਕਰਨਾ ਪਿਆ ਚੋਣ ਕਮਿਸ਼ਨ ਨੂੰ, ਕਿਉਂਕਿ ਉੱਤੇ ਦੋਸ਼ ਸੀ, ਪੱਖਪਾਤ ਕਰ ਰਹੀ ਹੈ। ਇਸ ਤੋਂ ਇਲਾਵਾ ਦੋ ਡੀਐਸਪੀ ਤੇ ਇੱਕ ਐਸਐਚਓ, ਉਹਨਾਂ ਤੇ ਵੀ ਚੋਣ ਕਮਿਸ਼ਨ ਨੂੰ ਕਾਰਵਾਈ ਕਰਨੀ ਪਈ। ਤਾਂ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਜਿਹੜੀ ਪੁਲਿਸ ਦੀ ਕ੍ਰੈਡੀਬਿਲਟੀ ਹੈ ਉਹਨੂੰ ਇਹੋ ਜਿਹੇ ਬੰਦੇ ਬਹੁਤ ਥੱਲੇ ਸੁੱਟ ਰਹੇ ਨੇ। ਕੁੰਵਰ ਵਿਜੇ ਪ੍ਰਤਾਪ ਨੇ ਸਿੱਧਾ ਸਾਫ਼ ਕਿਹਾ ਕਿ ਪੁਲਿਸ ਦੀ ਦੁਰਵਰਤੋਂ ਹੁੰਦੀ ਵੀ ਚੋਣਾਂ 'ਚ। ਉਹ ਕਹਿੰਦਾ ਮੈਂ ਵੀ ਪੁਲਿਸ ਅਫਸਰ ਰਿਹਾ, ਪਰ ਹਰ ਸਰਕਾਰ ਜਦੋਂ ਜਦੋਂ ਕਹਿੰਦਾ ਪੰਜਾਬ 'ਚ ਵੋਟਾਂ ਪੈਂਦੀਆਂ ਸੀ ਤਾਂ ਇਹ ਮੇਰੀ ਡਿਊਟੀ ਪੰਜਾਬ ਤੋਂ ਬਾਹਰ ਲਾ ਦਿੰਦੇ ਸੀ। ਕਦੇ ਮੈਨੂੰ ਜੰਮੂ ਕਸ਼ਮੀਰ ਲਾ ਦੇਣਾ, ਕਦੇ ਕਿਤੇ ਲਾ ਦੇਣਾ, ਪੰਜਾਬ 'ਚ ਰਹਿਣ ਨਹੀਂ ਦਿੰਦੇ ਸੀ ਕਿਉਂਕਿ ਮੈਂ ਪੱਖਪਾਤ ਨਹੀਂ ਕਰਦਾ ਸੀ। ਕੁੰਵਰ ਵਿਜੇ ਪ੍ਰਤਾਪ ਨੇ ਪੁਲਿਸ ਵਾਲਿਆਂ ਨੂੰ ਕੁਝ ਰਾਇਆਂ ਦਿੱਤੀਆਂ, ਕੁਝ ਸਲਾਹਾਂ ਦਿੱਤੀਆਂ। ਉਹ ਕਹਿੰਦਾ ਤਿੰਨ ਤਰ੍ਹਾਂ ਦੀਆਂ ਕਿਤਾਬਾਂ ਆਪਣੇ ਕੋਲ ਰੱਖਿਆ ਕਰੋ। ਉਹ ਤਿੰਨ ਤਰ੍ਹਾਂ ਦੀਆਂ ਕਿਤਾਬਾਂ ਦੇ ਉਹਨੇ ਨਾਂ ਦੱਸੇ ਨੇ। ਇੱਕ ਉਹਨੇ ਉਹ ਜਰਨਲ ਬੁੱਕ ਡਾਇਰੀ ਜਿਹੜੀ ਜਿਹਦੇ ਵਿੱਚ ਪੁਲਿਸ ਦੀ ਨਿਯਮਾਵਲੀ ਲਿਖੀ ਹੁੰਦੀ ਹੈ ਵੀ ਕੀ ਕੰਮ ਤੁਸੀਂ ਕਰ ਸਕਦੇ ਹੋ ਤੇ ਕੀ ਨਹੀਂ ਕਰ ਸਕਦੇ, ਤੁਹਾਡੇ ਤੋਂ ਕਿਹੜਾ ਕੰਮ ਕਰਵਾਇਆ ਜਾ ਸਕਦਾ ਹੈ ਤੇ ਕਿਹੜਾ ਨਹੀਂ ਕਰਵਾਇਆ ਜਾ ਸਕਦਾ, ਉਹ ਉਹਨੇ ਕਿਹਾ ਆਪਣੇ ਕੋਲ ਰੱਖੋ। ਦੂਜਾ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਸੰਵਿਧਾਨ, ਇੱਕ ਸੰਵਿਧਾਨ ਦੀ ਕਾਪੀ ਆਪਦੇ ਕੋਲ ਪੁਲਿਸ ਰੱਖੇ, ਹਰ ਬੰਦਾ ਪੁਲਿਸ ਦਾ, ਤਾਂ ਕਿ ਉਹਨੂੰ ਪਤਾ ਲੱਗਦਾ ਰਹੇ ਵੀ ਜਿਹੜਾ ਕੰਮ ਸਰਕਾਰ ਮੈਥੋਂ ਕਰਾ ਰਹੀ ਹੈ ਉਹ ਸੰਵਿਧਾਨਕ ਹੈ ਕਿ ਗੈਰ ਸੰਵਿਧਾਨਕ ਹੈ, ਕਿਤੇ ਐਂ ਤਾਂ ਨਹੀਂ ਵੀ ਸੰਵਿਧਾਨ ਦੇ ਉਲਟ ਹੀ ਮੈਥੋਂ ਕੰਮ ਕਰਾਇਆ ਜਾ ਰਿਹਾ ਹੋਵੇ। ਇਸ ਤਰ੍ਹਾਂ ਕੁੰਵਰ ਵਿਜੇ ਪ੍ਰਤਾਪ ਨੇ ਤਿੰਨ ਕਿਤਾਬਾਂ ਪੁਲਿਸ ਦੇ ਹਰ ਬੰਦੇ ਨੂੰ ਕਿਹਾ ਕਿ ਆਪਣੇ ਕੋਲ ਰੱਖੋ। ਪਰ ਕੁੰਵਰ ਵਿਜੇ ਪ੍ਰਤਾਪ ਦੀ ਮੰਨੀ ਜਾਊਗੀ? <laughs> ਕਹਿੰਦੇ ਉਹ ਦਿਨ ਡੁੱਬਾ ਜਦ ਘੋੜੀ ਚੜਿਆ ਕੁੱਬਾ, ਇਹ ਕਿਸੇ ਨੇ ਨਹੀਂ ਰੱਖਣੀ। ਕੁੰਵਰ ਵਿਜੇ ਪ੍ਰਤਾਪ ਜੀ, ਤੁਹਾਨੂੰ ਲੱਗਦਾ ਵੀ ਸ਼ਾਇਦ ਤੁਹਾਡੀਆਂ ਸਲਾਹਾਂ ਦੇਣ ਦੀ ਕਸਰ ਰਹਿੰਦੀ ਸੀ। ਪਿਆਰਿਓ, ਇਹ ਪਤਾ ਸਾਰਿਆਂ ਨੂੰ ਹੈ। ਕਿਹੜਾ ਪੁਲਿਸ ਅਫਸਰ ਹੈ ਜਿਹਨੂੰ ਇਹ ਨਹੀਂ ਪਤਾ? ਉਹ ਪਤਾ ਸਾਰਿਆਂ ਨੂੰ ਹੈ, ਸਵਾਲ ਤਾਂ ਚੱਲਣ ਦਾ। ਬਿੱਲੀ ਦੇ ਗਲ ਟੱਲੀ ਬੰਨੂ ਕਿਹੜਾ? ਜਦੋਂ ਅਗਲੇ ਉੱਪਰੋਂ ਸਰਕਾਰ ਜਿਹੜੀ ਆ ਉਹ ਪੂਛ ਮਰੋੜੇ, ਤਾਂ ਫਿਰ ਜਿਹੜਾ ਕੋਈ ਨਹੀਂ ਵੀ ਚਾਹੁੰਦਾ ਕਈ ਵਾਰ ਉਹਨੂੰ ਵੀ ਕਰਨਾ ਪੈਂਦਾ।
ਹੁਣ ਜੇਕਰ ਮੰਨ ਲਓ ਜਿਮਣੀ ਚੋਣ ਆ ਕੋਈ ਐਮਐਲਏ ਦੀ, ਜਿਵੇਂ ਤਰਨਤਾਰਨ ਦੀ ਸੀ, ਉੱਥੇ ਕੋਈ ਪੁਲਿਸ ਅਫਸਰ ਆ ਤੇ ਉਹ ਸਰਕਾਰ ਦੀ ਪੱਖਬਾਜ਼ੀ ਕਰ ਰਿਹਾ, ਉਹ ਆਪਣੇ ਆਪ ਥੋੜ੍ਹਾ ਕਰ ਰਿਹਾ, ਉਹਨੂੰ ਪਿੱਛੋਂ ਚਾਬੀ ਮਰੋੜੀ ਜਾ ਰਹੀ ਹੈ ਉਹਦੀ, ਉਹਦਾ ਰਿਮੋਟ ਪਿੱਛੋਂ ਸਰਕਾਰ, ਉਹਨੂੰ ਪਿੱਛੋਂ ਪ੍ਰੈਸ਼ਰ ਸਰਕਾਰ, ਤਾਂ ਫਿਰ ਜ਼ਿੰਮੇਵਾਰ ਕੌਣ ਹੈ? ਸਵਾਲ ਇਹ ਆ। ਮੈਨੂੰ ਐ ਲੱਗਦਾ ਕਿ ਜੇ ਇਹ ਸਾਬਤ ਹੋ ਜਾਏ ਕਿ ਕੋਈ ਪੁਲਿਸ ਅਫਸਰ ਜਾਂ ਕੋਈ ਸਿਵਲ ਅਫਸਰ ਸਰਕਾਰ ਦੇ ਮੁਤਾਬਕ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ, ਤਾਂ ਕਾਰਵਾਈ ਇਕੱਲੇ ਅਫਸਰ ਤੇ ਨਹੀਂ, ਉਹ ਸਰਕਾਰ ਤੇ ਵੀ ਹੋਣੀ ਚਾਹੀਦੀ। ਕਿਉਂਕਿ ਮੰਨ ਲਓ ਮੈਂ ਅਫਸਰ ਹਾਂ, ਮੈਂ ਐਸਐਸਪੀ ਹਾਂ, ਮੈਂ ਡੀਐਸਪੀ ਹਾਂ, ਮੈਂ ਮੈਂ ਐਸਪੀ ਹਾਂ, ਮੈਂ ਐਸਐਚਓ ਹਾਂ, ਕੋਈ ਲਾ ਲਓ, ਮੈਂ ਵੋਟਾਂ ਦੇ ਵਿੱਚ ਪੱਖਪਾਤ ਕਰ ਰਿਹਾ, ਮੈਂ ਐਵੇਂ ਥੋੜਾ ਕਰ ਰਿਹਾ। ਮੈਨੂੰ ਪੁੱਛਿਆ ਜਾਣਾ ਚਾਹੀਦਾ, ਉਸ ਜੜ੍ਹ ਤੱਕ ਜਾਇਆ ਜਾਣਾ ਚਾਹੀਦਾ ਵੀ ਮੇਰੇ ਪਿੱਛੇ ਕੌਣ ਆ, ਮੈਥੋਂ ਕਰਵਾ ਕੌਣ ਰਿਹਾ। ਮੈਂ ਅਫਸਰ ਹਾਂ, ਮੈਨੂੰ ਤਾਂ ਇਹ ਵੀ ਡਰ ਹੋਏਗਾ ਵੀ ਜੇ ਮੈਂ ਐਸਐਚਓ ਹਾਂ, ਜੇ ਮੈਂ ਅੱਜ ਨਾ ਮੰਨੀ ਤੇ ਅਜੇ ਸਰਕਾਰ ਦਾ ਤਾਂ ਟਾਈਮ ਰਹਿੰਦਾ, ਇਹ ਚੋਣ ਜਾਬਤਾ ਤਾਂ ਹੈਗਾ ਮਹੀਨਾ ਡੇਢ, ਉਦੋਂ ਬਾਅਦ ਇਹ ਤਾਂ ਮੇਰੇ ਨਾਲ ਬੁਰੀ ਕਰਨਗੇ। ਲਾਈਟ ਬੰਦ ਹੋ ਗਈ,
ਦੋ ਮਿੰਟ ਬੰਦ ਕਰਦਾ ਕਿ ਬੈਟਰੀ ਚੇਂਜ ਕਰ ਲਿਆ ਮੈਂ?
ਤੁਸੀਂ ਆਪਾਂ ਇਹਦੀ ਇਹਦੀ ਉਹ ਉਹੀ ਚੇਂਜ ਇੱਥੋਂ ਕਰ ਦਿੰਦੇ ਆ। ਲਓ ਜੀ, ਕਰ ਲਓ ਆਪਦੇ ਪਾਸੇ। ਹੁਣ ਵੇਖੋ, ਹੋ ਗਈ ਉਨੀ ਲਾਈਟ?
ਹਾਂਜੀ, ਥੋੜੀ ਜ਼ਿਆਦਾ ਨਹੀਂ ਹੋ ਗਈ?
ਜ਼ਿਆਦਾ ਹੋ ਗਈ ਹੋਣੀ ਆ, ਵੇਖ ਲਾ, ਥੋੜਾ ਜਿਹਾ ਘਟਾ ਦਈਏ।
ਠੀਕ ਹੈ।
ਬਾਹਲਾ ਨਾ ਬਾਹਲਾ ਨਾ ਘਟਾਇਓ, ਫਿਰ ਫਿਰ ਉਹ ਕਰੋਮਾ ਕੀ ਨਹੀਂ ਲੱਗਣੀ ਸਹੀ। ਮੈਨੂੰ ਦਿਖਾ ਦਿਓ।
ਨਹੀਂ ਨਹੀਂ, ਕਾਲਾ ਹੋ ਜਾਂਦਾ ਸਿਸਟਮ।
ਇੰਨੀ
ਨਹੀਂ, ਵਧਾ।
ਇੰਨੀ ਠੀਕ ਆ?
ਇੱਧਰ ਨੂੰ ਕਰੋ।
ਦੂਜੀ ਸਾਈਡ।
ਹਾਂ ਠੀਕ ਆ, ਇੰਨੀ ਇੰਨੀ ਠੀਕ ਆ, ਇੰਨੀ ਠੀਕ ਆ, ਦੇਖੋ ਠੀਕ ਆ ਇੰਨੀ।
ਠੀਕ ਹੈ, ਸਭ ਓਕੇ। ਹੂੰ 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 ਬਸ ਇਹਨੂੰ ਕਿਉਂ ਹਿਲਾਇਆ? ਇਹਨੂੰ ਨਹੀਂ ਹਿਲਾਉਣਾ। ਹਾਂਜੀ, ਚਲਾ ਦਿਓ।
ਚੱਲੀ ਜਾਂਦੀ ਹੈ।
ਬੰਦ ਨਹੀਂ ਕੀਤੀ, ਕੱਟੀ ਨਹੀਂ ਸੀ। ਕਈ ਵਾਰ ਅਫਸਰ ਦੀ ਹਾਲਤ ਤਾਂ ਇਹ ਹੁੰਦੀ ਆ, ਮਰਦੀ ਕੀ ਨਾ ਕਰਦੀ ਤੇ ਮਰਦੀ ਨੇ ਅੱਕ ਚੱਬਿਆ। ਅਫਸਰ ਨੂੰ ਪਤਾ ਹੁੰਦਾ ਵੀ ਜੇ ਮੈਂ ਮੰਨੀ ਨਾ, ਇਹ ਟੰਗ ਦੇਣਗੇ ਬਾਅਦ ਚ ਮੈਨੂੰ। ਸੋ ਅਫਸਰ ਨੂੰ ਕਈ ਵਾਰ ਮੰਨਣੀ ਪੈਂਦੀ ਆ, ਉਹ ਚਾਹੁੰਦਾ ਨਾ ਚਾਹੁੰਦਾ, ਸਵਾਲ ਇਹ ਨਹੀਂਗਾ, ਉਹਨੂੰ ਕਰਨਾ ਪੈ ਜਾਂਦਾ। ਕਈ ਤਾਂ ਫਿਰ ਚਮਚੇ ਬਣ ਵੀ ਜਾਂਦੇ ਨੇ, ਜਿਹੜੇ ਜਿਹੜੇ ਫੀਤੀਆਂ ਲਵਾਉਣ ਮਾਰੇ, ਸਟਾਰ ਲਵਾਉਣ ਮਾਰੇ, ਸ਼ਾਬਾਸ਼ ਲੈਣ ਮਾਰੇ ਤੇ ਮਲਾਈਦਾਰ ਅਹੁਦਿਆਂ ਦੇ ਮਾਰੇ ਕਈ ਵਾਰ ਗੜਬੜਾਂ ਵੀ ਕਰਦੇ ਨੇ। ਪਰ ਇਹਦੀ ਤਹਿ ਤੱਕ ਜਾਇਆ ਜਾਣਾ ਚਾਹੀਦਾ। ਦੂਜੀ ਵੱਡੀ ਖਬਰ ਹੈ, ਅੱਜ ਪੰਜਾਬ ਸਰਕਾਰ ਨੇ ਸਰਪੰਚਾਂ ਬਾਰੇ ਇੱਕ ਨਵਾਂ ਫੈਸਲਾ ਕੱਢ ਮਾਰਿਆ। ਉਹ ਫੈਸਲਾ ਕੀ ਹੈ? ਉਹ ਇਹ ਹੈ ਕਿ ਹੁਣ ਪੰਜਾਬ ਦਾ ਕੋਈ ਵੀ ਸਰਪੰਚ ਬਿਨਾਂ ਮਨਜ਼ੂਰੀ ਤੋਂ ਵਿਦੇਸ਼ ਯਾਨੀ ਫੋਰਨ ਨਹੀਂ ਜਾ ਸਕੇਗਾ। ਹੁਣ ਇਹ ਫੈਸਲਾ ਲਿਆ ਕਿਉਂ ਗਿਆ, ਇਹ ਤਾਂ ਨਹੀਂ ਆਪਾਂ ਨੂੰ ਪਤਾ, ਪਰ ਇੱਕ ਗੱਲ ਮੈਨੂੰ ਪਤਾ, ਬਹੁਤ ਸਾਰੇ ਸਰਪੰਚਾਂ ਦੇ ਉੱਪਰ ਇਸ ਤਰ੍ਹਾਂ ਦੀਆਂ ਗੱਲਾਂ ਪਿੰਡਾਂ ਵਾਲੇ ਉਠਾਉਂਦੇ ਸੀਗੇ ਵੀ ਇਹਨਾਂ ਨੇ ਗਰਾਂਟਾਂ ਖਾਧੀਆਂ, ਜਿਹੜਾ ਪੈਸਾ ਪਿੰਡ ਦੀ ਵਿਕਾਸ ਲਈ ਆਇਆ ਉਹ ਰਲ ਮਿਲ ਕੇ ਛਕ ਗਏ ਤੇ ਫਿਰ ਉਹਦੇ ਨਾਲ ਵਿਦੇਸ਼ਾਂ ਦੀਆਂ ਸੈਰਾਂ ਕੀਤੀਆਂ, ਵਿਦੇਸ਼ਾਂ 'ਚ ਪੈਸੇ ਲਾ ਕੇ ਆਏ, ਇਹ ਕਰਤਾ ਉਹ ਕੀਤਾ। ਮੈਨੂੰ ਲੱਗਦਾ ਹੈ, ਤੁਹਾਨੂੰ ਪਹਿਲਾਂ ਪੁੱਛਣਾ, ਤੁਹਾਨੂੰ ਕੀ ਲੱਗਦਾ ਪੰਜਾਬ ਸਰਕਾਰ ਦਾ ਇਹ ਫੈਸਲਾ ਠੀਕ ਹੈ ਕਿ ਗਲਤ ਆ? ਮੈਨੂੰ ਲੱਗਦਾ ਠੀਕ ਆ, ਪਰ ਇੱਕ ਹੋਰ ਹੋਣਾ ਚਾਹੀਦਾ ਨਾਲ, ਜੇ ਉਹ ਨਹੀਂ ਹੁੰਦਾ ਫਿਰ ਇਹ ਫੈਸਲਾ ਗਲਤ ਆ। ਜਿੰਨੇ ਪੰਜਾਬ ਦੇ ਐਮਐਲਏ ਤੇ ਮੰਤਰੀ ਆ, ਉਹਨਾਂ ਤੇ ਵੀ ਇਹ ਫੈਸਲਾ ਲਾਗੂ ਹੋਣਾ ਚਾਹੀਦਾ ਵੀ ਉਹ ਵੀ ਮਨਜ਼ੂਰੀ ਲੈਣ ਤੋਂ ਬਿਨਾਂ ਵਿਦੇਸ਼ ਨਾ ਜਾ ਸਕਣ। <laughs> ਗੱਲ ਸਰਪੰਚਾਂ ਦੀ, ਉਹ ਕਹਿੰਦੇ ਇੱਕ ਨੂੰ ਕੀ ਰੋਨੀ ਏ ਊਤ ਗਿਆ ਈ ਆਵਾ। ਇਹ ਜਿਹੜਾ ਐਮਐਲਏ ਸੀ ਆਮ ਆਦਮੀ ਪਾਰਟੀ ਦਾ ਹਰਮੀਤ ਪਠਾਨ ਮਾਜਰਾ, ਆ ਡੇਢ ਮਹੀਨਾ ਪਹਿਲਾਂ ਉੱਤੇ ਕੇਸ ਪੈ ਗਿਆ, ਭਗਵੰਤ ਮਾਨ ਸਾਹਿਬ ਹੋਰਾਂ ਦਾ ਉਹ ਖਸਮ ਖਾਸ ਸੀ, ਕੇਸ ਪੈ ਗਿਆ। ਉਸ ਤੋਂ ਬਾਅਦ ਕਹਿੰਦੇ ਪੁਲਿਸ ਉਹਨੂੰ ਫੜਨ ਗਈ, ਪਹਿਲਾਂ ਤਾਂ ਉਹ ਪੁਲਿਸ ਕੋਲੋਂ ਭੱਜ ਗਿਆ ਤੇ ਹੁਣ ਉਹ ਆਸਟ੍ਰੇਲੀਆ ਭੱਜ ਗਿਆ। ਸਵਾਲ ਇਹ ਹੈ ਕਿ ਪੰਜਾਬ ਪੁਲਿਸ ਉਹਨੂੰ ਕਿਉਂ ਨਾ ਫੜ ਸਕੀ, ਉਹਨੂੰ ਆਸਟ੍ਰੇਲੀਆ ਜਾਣੋਂ ਰੋਕਿਆ ਕਿਉਂ ਨਾ ਜਾ ਸਕਿਆ? ਕਿਹੜੇ ਹਿਸਾਬ ਨਾਲ ਜਿਹੜੇ ਬੰਦੇ ਦੇ ਮਗਰ ਪੰਜਾਬ ਦੀ ਪੁਲਿਸ ਪਈ ਹੈ ਉਹ ਆਸਟ੍ਰੇਲੀਆ ਚਲਾ ਕਿਵੇਂ ਗਿਆ? ਕਿਹਦੀ ਮਿਲੀ ਭੁਗਤ ਨਾਲ, ਕਿਹਦੀ ਸਪੋਰਟ ਨਾਲ ਉਹ ਗਿਆ? ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਆ ਵੀ ਭਗਵੰਤ ਮਾਨ ਸਾਹਿਬ ਦਾ ਅਗਲਾ ਫੁੱਫੜ ਸਹੁਰਾ ਤੇ ਨਾਲੇ ਐਮਪੀ ਹੈ, ਤੇ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਫੁੱਫੜ ਸਹੁਰਾ ਫਿਰ ਉਹਦੀ ਸਪੋਰਟ ਕੌਣ ਕਰੇਗਾ ਤੇ ਕੌਣ ਨਹੀਂ ਕਰੇਗਾ? ਸਵਾਲ ਤਾਂ ਇਹ ਆ। ਵੇਖੋ, ਪੰਜਾਬੀ 'ਚ ਇੱਕ ਮੁਹਾਵਰਾ ਚੱਲਦਾ ਵੀ ਉਹ ਤੇਰਾ ਫੁੱਫੜ ਲੱਗਦਾ, ਤਾਂ ਜਿਹੜਾ ਸੱਚੀ ਫੁੱਫੜ ਲੱਗਦਾ ਹੋਵੇ ਉਹ ਫਿਰ ਤੋ ਕਿੰਨੇ ਕਿਵੇਂ ਮਦਦ ਕੀਤੀ ਆ, ਇਹ ਇੱਕ ਜਾਂਚ ਦਾ ਵਿਸ਼ਾ। ਕਿਹੜੇ ਹਿਸਾਬ ਦੇ ਨਾਲ ਪਠਾਨ ਮਾਜਰਾ ਬਾਹਰ ਚਲਾ ਗਿਆ? ਸਰਪੰਚਾਂ ਬਾਰੇ ਇਹਨਾਂ ਨੇ ਇਹ ਫੈਸਲਾ ਲੈ ਕੇ ਆਂਦਾ, ਠੀਕ ਆ, ਪਰ ਇਹ ਫੈਸਲਾ ਪਠਾਨ ਮਾਜਰਾ ਤੇ ਲਾਗੂ ਕਿਉਂ ਨਹੀਂ ਹੋਇਆ? ਬਾਕੀ ਐਮਐਲਏ ਤੇ ਹੋਊਗਾ ਕਿ ਨਹੀਂ, ਇਹ ਵੀ ਨਾਲ ਦੱਸਿਆ ਜਾਣਾ ਚਾਹੀਦਾ ਹੈ। ਇਹ ਦੋ ਖਬਰਾਂ ਤੋਂ ਬਾਅਦ ਤੀਜੀ ਖਬਰ ਇੱਕ ਆ ਰਹੀ ਆ ਲੁਧਿਆਣਾ। ਲੁਧਿਆਣਾ ਦੇ ਵਿੱਚ ਅੱਜ ਪੰਜਾਬ ਪੁਲਿਸ ਦੇ ਜਿਹੜੇ ਪੁਲਿਸ ਮੁਖੀ ਡੀਜੀਪੀ ਗੌਰਵ ਯਾਦਵ ਸਾਹਿਬ ਆ, ਉਹਨਾਂ ਨੇ ਵੱਡਾ ਦਾਅਵਾ ਕਰ ਦਿੱਤਾ ਹੈ। ਉਹ ਕਹਿੰਦੇ ਕਿ ਇੱਕ ਦਸ ਬੰਦਿਆਂ ਦਾ ਇੱਕ ਗਰੋਹ ਫੜਿਆ ਜਿਹਦੇ ਕੋਲੋਂ ਗਰਨੇ ਗਰਨੇਡ, ਹੱਥ ਗੋਲੇ ਉਹ ਵੀ ਬਰਾਮਦ ਹੋਏ। ਦਿੱਲੀ ਬੰਬ ਧਮਾਕਿਆਂ ਦਾ ਅਜੇ ਇੰਨਾ ਵੱਡਾ ਰੌਲਾ ਚੱਲ ਰਿਹਾ, ਉਹਦੇ ਵਿੱਚ ਪੰਜਾਬ, ਹਰਿਆਣਾ ਤੇ ਜੰਮੂ ਕਸ਼ਮੀਰ ਤੱਕ ਛਾਪੇਮਾਰੀ ਹੋ ਰਹੀ ਹੈ। ਉਸ ਤੋਂ ਬਾਅਦ ਪੰਜਾਬ ਦੇ ਵਿੱਚੋਂ ਦਸ ਬੰਦੇ ਗਰਨੇਡਾਂ ਸਮੇਤ ਮਿਲਣੀ, ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ।
ਪੰਜਾਬ ਸਰਕਾਰ ਨੂੰ ਵੀ ਇਹ ਹੁਣ ਜਵਾਬ ਦੇਣਾ ਪਊਗਾ ਵੀ ਪਿਛਲੇ ਟਾਈਮ 'ਚ ਕਾਂਗਰਸ ਦੇ ਜਿਹੜੇ ਐਲਓਪੀ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਪੰਜਾਹ ਗ੍ਰਨੇਡ ਆਏ ਨੇ ਤੇ ਪੱਚੀ ਸਤਾਈ ਕਿੰਨੇ ਉਹਨਾਂ ਨੇ ਕਿਹਾ ਸੀ ਉਹ ਚੱਲ ਗਏ ਨੇ ਤੇ ਬਾਕੀ ਅਜੇ ਚੱਲਣੇ ਨੇ। ਤੇ ਪੰਜਾਬ ਸਰਕਾਰ ਨੇ ਇੱਕ ਤਾਂ ਉਹਨਾਂ ਦੀ ਗੱਲ ਦਾ ਮਜ਼ਾਕ ਬਣਾਇਆ, ਦੂਜਾ ਉਹਨੂੰ ਉਹ 'ਤੇ ਕੇਸ ਕੀਤਾ, ਉਹਦੀ ਪੁੱਛਗਿੱਛ ਹੋਈ ਵੀ ਤੈਨੂੰ ਕਿਵੇਂ ਪਤਾ ਪੰਜਾਬ 'ਚ ਪੰਜਾਹ ਗ੍ਰਨੇਡ ਆਏ ਨੇ? ਉਹ ਕਹਿੰਦਾ ਰਿਹਾ ਵੀ ਭਾਈ ਅਸੀਂ ਵੀ ਸਰਕਾਰ 'ਚ ਰਹੇ ਹਾਂ, ਪਿਛਲੀ ਸਰਕਾਰ ਸਾਡੀ ਸੀ, ਸਾਡੀ ਵੀ ਅਫਸਰਾਂ ਨਾਲ, ਸੀਆਈਡੀ ਨਾਲ, ਇੰਟੈਲੀਜੈਂਸੀ ਨਾਲ ਹੈਗੀ ਆ ਸਾਂਝ। ਪਰ ਉਹਨੂੰ ਸ਼ੱਕੀ ਕਰਤਾ ਪੁੱਛ-ਪੁੱਛ ਕੇ। ਪਰ ਕੀ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਠੀਕ ਨਹੀਂ ਸਾਬਤ ਹੋ ਰਹੀ? ਇਹ ਬਾਜਵਾ ਤੇ ਤਾਂ ਸਵਾਲ ਬਣਦਾ ਵੀ ਉਹਨੂੰ ਪਤਾ ਕਿਵੇਂ ਲੱਗਾ, ਪਰ ਉਹਦੀ ਗੱਲ ਕਾਫੀ ਹੱਦ ਤੱਕ ਠੀਕ ਸਾਬਤ ਹੋ ਰਹੀ ਹੈ। ਇੱਕ ਹੋਰ ਖਬਰ ਫਿਰੋਜ਼ਪੁਰ ਤੋਂ ਆ ਰਹੀ ਹੈ। ਫਿਰੋਜ਼ਪੁਰ ਪੁਲਿਸ ਨੇ ਦਾਅਵਾ ਕੀਤਾ ਕਿ ਇੱਕ ਕਿਲੋ ਚਿੱਟਾ, ਇੱਕ ਕਿਲੋ ਹੈਰੋਇਨ ਇਕੱਠੀ ਬਰਾਮਦ ਕੀਤੀ ਹੈ ਔਰ ਇਹ ਜਲਾਲਾਬਾਦ ਪੁਲਿਸ ਨੇ ਗ੍ਰਿਫਤਾਰ ਕੀਤੇ ਆ ਬੰਦੇ। ਪੁਲਿਸ ਦੀ ਕਹਾਣੀ ਇਹ ਆ ਵੀ ਬੰਦੇ ਆ ਰਹੇ ਸੀ, ਅਸੀਂ ਨਾਕਾ ਲਾਇਆ ਸੀ, ਰੋਕਣ ਲਈ ਕਿਹਾ, ਉਹ ਪਿਛਾਂਹ ਨੂੰ ਭੱਜ ਗਏ, ਪਿੱਛੇ ਪਿੱਛੇ ਲੱਗੇ ਸੀ ਤੇ ਜਦੋਂ ਉਹਨਾਂ ਤੋਂ ਫੜਿਆ ਤਾਂ ਉਹਨਾਂ ਕੋਲੋਂ ਕਿਲੋ ਹੀਰੋਇਨ ਮਿਲੀ। ਸਵਾਲ ਹੁਣ ਯੁੱਧ ਨਸ਼ਿਆਂ ਵਿਰੁੱਧ ਤੇ ਵੀ ਹੈ। ਯੁੱਧ ਨਸ਼ਿਆਂ ਵਿਰੁੱਧ ਕਿੱਥੇ ਚੱਲ ਰਿਹਾ ਹੈ, ਕਿੰਨਾ ਕੁ ਅਸਰਦਾਰ ਹੋ ਰਿਹਾ ਹੈ? ਜੇਕਰ ਯੁੱਧ ਨਸ਼ਿਆਂ ਵਿਰੁੱਧ ਦੀ ਦਹਿਸ਼ਤ ਪੈ ਚੁੱਕੀ ਹੋਵੇ ਤੇ ਇੰਨੀ ਆਸਾਨੀ ਦੇ ਨਾਲ ਸਕੂਟਰ ਮੋਟਰਸਾਈਕਲਾਂ ਤੇ ਕਿਲੋ ਕਿਲੋ, ਦੋ ਦੋ ਕਿਲੋ, ਪੰਜ ਪੰਜ ਕਿਲੋ ਚਿੱਟਾ ਜਾਂ ਹੈਰੋਇਨ ਦੇ ਮਹਿੰਗੇ ਨਸ਼ੇ ਲੈ ਕੇ ਲੋਕ ਇੱਕ ਥਾਂ ਤੋਂ ਦੂਜੀ ਥਾਂ ਜਾ ਰਹੇ ਨੇ, ਇਹਦੇ ਉੱਪਰ ਲਾਜ਼ਮੀ ਰੋਕ ਬੰਨਣੀ ਚਾਹੀਦੀ ਸੀ। ਇਹ ਸਭ ਕੁਝ ਬਾਰੇ ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ।